ਹਾਂ।
ਇੱਥੇ ਮੈਂ ਕਿਹੜਾ ਬੋਲਿਆ ਸੀ ਹੁਣ ਜਿਹੜਾ ਅਧਿਆਪਕ ਵਾਲਾ?
ਹੂੰ ਲਓ ਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਤੁਸੀਂ ਇੱਕ ਨਵੀਂ ਗੱਲ ਸੁਣਿਓ, ਗਗਨ ਪੜ੍ਹ ਕੇ ਸੁਣਾਈ।
ਪੜ੍ਹ ਕੇ ਕਿ ਕਰੈਕਸ਼ਨ ਕੀਤੀ, ਪਤਾ ਇਹਨਾਂ ਨੇ ਲਿਖਿਆ ਹੈ ਉਸਕੇ ਮਾਤਾ ਜੀ ਖੇਤ ਮੇ ਅਧਿਆਪਕ ਹੈ।
ਖੇਤ ਮੇ ਅਧਿਆਪਕ ਹੈ, ਸਕੂਲ ਮੇ।
ਹਾਂ, ਨਹੀਂ ਨਹੀਂ, ਖੇਤ ਮੇ।
ਮੰਮਾ ਸਕੂਲ ਮੈਂ ਉਹਦਾ ਮੰਮਾ ਮੈਂ ਗਲਤੀ ਨਾਲ ਲਿਖਤਾ ਸੀ।
ਫਿਰ ਗਲਤੀ ਨਾਲ ਤੇ ਗਲਤ ਹੋ ਗਿਆ ਨਾ ਫਿਰ।
ਆਹੋ, ਤੁਸੀਂ ਤੇ ਲਿਖਿਆ, ਕਰੈਕਸ਼ਨ ਕੀਤੀ ਹੋਣੀ ਹੈ ਮੈਮ ਨੇ।
ਖੇਤ ਮੇ ਅਧਿਆਪਕ ਹੈ।
ਚੱਲ ਪੁੱਤ, ਤੇਰਾ ਵੀ ਸਿਰ ਸੁਰ ਧੋਵਾਂ ਤੇ ਫੇਰ ਅਸੀਂ ਚੱਲੀਏ।
ਕਿੱਥੇ?
ਹੋਰ ਫੇਰ ਅਸੀਂ ਟੈਨਸ਼ਨ, ਅਸੀਂ ਕਿਹੜਾ ਪੁੱਤ ਚੰਡੀਗੜ੍ਹ ਘੁੰਮਣ ਜਾਣਾ।
ਗਗਨ, ਇਹਦਾ ਸਿਰ ਸੁੱਕਣਾ ਨਹੀਂ ਜਦੋਂ ਧੋਣਾ, ਤੇ ਆਪਾਂ ਇੱਥੇ ਅਹ, ਆਪਾਂ ਨੂੰ ਬਾਜ਼ਾਰ ਰਾਤ ਪੈ ਜਾਣੀ ਲੋ ਤੇ ਕਹਿਣਾ ਕਿ ਹਜੇ ਤੱਕ ਮੁੰਡੇ ਦਾ ਜੂੜਾ ਨਹੀਂ ਕੀਤਾ। ਸਿਰ ਨਾ ਇਹਦਾ ਅੱਜ ਨਾ ਧੋਈ।
ਨਹੀਂ, ਹੁਣ ਅਸੀਂ ਆਪਣਾ ਦੇਖਣਾ, ਕਿਸੇ ਦੀ ਥੋੜੀ ਸੁਣਨੀ। ਜਦੋਂ ਵਾਲ ਸੁੱਕਣਗੇ ਅਸੀਂ ਉਦੋਂ ਹੀ ਆਪਣੇ ਮੁੰਡੇ ਦਾ ਜੂੜਾ ਕਰਨਾ। ਹੋਰ ਐਡੇ ਕਮਲੇ ਆ ਵੀ ਅਸੀਂ ਜੂੜੇ ਵਿਚਾਰੇ ਹਨਾ।
ਉਹੀ ਨਾ, ਫਿਰ ਵਿੱਚ ਕਹਿ ਦਿੰਦੇ ਜੂੜਾ ਨਹੀਂ ਕੀਤਾ। ਉਹ ਵਿਚਾਰੇ ਨੂੰ ਹੁਣ ਵਾਲ ਸੁੱਕਣ ਨੂੰ ਸਾਰਾ ਦਿਨ ਲੱਗ ਜਾਂਦਾ, ਐਡੇ ਹੈਵੀ ਵਾਲ ਨੇ ਉਹਦੇ।
ਹੂੰ।
ਚਲੋ ਜੀ, ਮਾਰਨਿੰਗ ਤੇ ਈ ਗੁੱਡ ਆਫਟਰਨੂਨ ਦਾ ਟਾਈਮ ਹੈ, ਬਾਰਾਂ ਵੱਜ ਚੁੱਕੇ ਨੇ।
ਖੇਤ ਮੇ ਸਕੂਲ ਮੇ ਅਧਿਆਪਕ ਹੈ।
ਆਪਾਂ ਸਾਰੇ ਕੰਮ ਕੁਮ ਕਰਕੇ ਨਿਬੇੜ ਕੇ ਬੈਠੇ ਆ ਤੇ ਹੁਣ ਅਸੀਂ ਜਾਣਾ ਬਾਜ਼ਾਰ, ਬਾਜ਼ਾਰ ਦੇ ਕਰਨੇ ਕੰਮ।
ਵਹ ਪੜ੍ਹਾਈ ਮੇ
ਤੇ ਇੱਧਰ ਸਾਡਾ ਜਿਹੜਾ ਇਲੈਕਟ੍ਰੀਸ਼ਨ ਦਾ ਸਮਾਨ ਹੈ ਉਹ ਆ ਚੁੱਕਿਆ। ਹੁਣ ਇਲੈਕਟ੍ਰੀਸ਼ਨ ਨਹੀਂ ਆਏ, ਨਾ ਸਾਡੇ ਬਿਜ- ਉਹ ਆਏ ਨੇ, ਦੂਜੇ ਮਿਸਤਰੀ ਆਏ ਨੇ, ਕੋਈ ਮਿਸਤਰੀ ਨਹੀਂ ਆਇਆ।
वह मेरी
ਮਿਸਤਰੀਆਂ ਨੇ ਤਾਂ ਸਹੁੰ ਪਾ ਰੱਖੀ ਹੈ।
ਉਹਨਾਂ ਸਹੁੰ ਪਾਈ ਕਿ ਅਸੀਂ ਨਹੀਂ ਕੰਮ ਕਰਨਾ ਤੁਹਾਡਾ, ਤੇ ਕੋਈ ਗੱਲ ਨਹੀਂ, ਜਿੱਦਣ ਅਸੀਂ ਸਹੁੰ ਪਾਤੀ ਫਿਰ ਵੇਖਣਾ ਤਾਂ ਠਾਂ।
ਬੜੋਂ ਕਾ ਆਦਰ।
ਚਲੋ ਜੀ, ਸਵੇਰ ਤੋਂ ਬਾਅਦ ਦੁਪਹਿਰ ਦਾ ਟਾਈਮ ਹੋ ਗਿਆ ਤੇ ਹੁਣ ਅਸੀਂ ਦੁਪਹਿਰ ਦੇ ਖਾਣੇ ਦਾਣੇ ਦੇਣ ਲੱਗੇ ਹਾਂ ਸਭ ਨੂੰ।
ਕਹਿੰਦੇ ਹੁਣ ਇਹਨਾਂ ਦੀ ਹਾਲਤ ਨਹੀਂ ਬਦਲੀ ਅਜੇ ਵੀ, ਕੰਮ ਨਹੀਂ ਨਿਬੜਿਆ ਸਾਡਾ ਤੇ ਕੀ ਕਰੀਏ।
ਕੰਮ ਹੀ ਨਹੀਂ ਨਿਬੜੇ ਸਾਡੇ ਕੰਮ, ਅਸੀਂ ਬਸ ਉਦੋਂ ਦੇ ਲੱਗੀਆਂ ਹੋਈਆਂ ਵਾ। ਹੁਣ ਅਸੀਂ ਕੰਮ ਛੱਡ ਕੇ ਤੇ ਹੁਣ ਅਸੀਂ ਲੱਗ ਗਏ ਹਾਂ ਬੱਚਿਆਂ ਨੂੰ ਫਿਰ।
ਸਾਨੂੰ ਐ ਹੁੰਦਾ ਜਿੰਨਾ ਚਿਰ ਆਪਣੇ ਕੰਮ ਨਹੀਂ ਨਿਬੜਦੇ ਉਹਨਾਂ ਚਿਰ ਕੁਛ ਆਪਣਾ ਵੀ ਨਹੀਂ ਮੂੰਹ ਮੱਥਾ ਸਵਾਰਨ ਨੂੰ ਜੀ ਕਰਦਾ।
ਹਾਂ, ਬੱਚਿਆਂ ਨੂੰ ਪੋਹਾ ਬਣਾ ਦਈਏ। ਤੇ ਅਮਨ ਉੱਥੇ ਬੈਠੀ ਆਰਡਰ ਲਾ ਰਹੀ, ਤੁਸੀਂ ਕੋਈ ਵੀਡੀਓ ਨਹੀਂ ਪਾ ਰਹੀਆਂ ਸਿੱਧੀ ਉਹਦੇ ਤੇ, ਬੁਟੀਕ ਵਾਲੇ ਚੈਨਲ ਤੇ ਵੀਡੀਓ ਨਹੀਂ ਪਾਈਆਂ। ਤੇ ਬਾਕੀ ਥੋੜਾ ਜਿਹਾ ਉਹ ਸੀ, ਬੁਟੀਕ ਵਾਲੇ ਚੈਨਲ ਤੇ ਵੀਡੀਓ ਤਾਂ ਨਹੀਂ ਪਾਈਆਂ ਕਿਉਂਕਿ ਸਾਡੇ ਆਰਡਰ ਕਾਫੀ ਚੱਲ ਰਹੇ ਸੀ ਜਿਹੜੇ ਮਸ਼ੀਨ ਵਰਕ, ਹੈਂਡ ਵਰਕ ਦੇ, ਤੇ ਅਸੀਂ ਉੱਧਰ ਹੀ ਬਿਜ਼ੀ ਸੀ। ਤੇ ਬਾਕੀ ਥੋੜ੍ਹੇ ਜਿਹੇ ਸ਼ਰਾਧਾਂ ਕਰਕੇ ਵੀ ਜਿਹੜਾ ਸਟਾਕ ਨਹੀਂ ਸੀ ਆਇਆ, ਤੇ ਹੁਣ ਬਸ ਸਟਾਕ ਆ ਚੁੱਕਿਆ ਆਪਣਾ ਨਵਾਂ।
ਉਹ ਵੀ ਨਹੀਂ ਆਇਆ ਸਟਾਕ, ਹੈਂਡ ਵਰਕ ਵਾਲਾ ਪਿਆ, ਬੜਾ ਟਾਈਮ ਨਹੀਂ ਲੱਗਣ ਡਿਆ, ਕੀ ਕਰੀਏ।
ਹਾਂ, ਮੈਨੂੰ ਕੱਚੇ ਨਹੀਂ ਲਾਏ ਸੀ ਪਿਆਜ਼।
ਨਹੀਂ ਨਹੀਂ, ਭੱਜਿਆ ਨਹੀਂ ਲੱਗਣਾ।
ਤੇ ਬਸ ਉਹ ਸਾਨੂੰ ਤੇ ਆ ਨਾ ਕਿ ਘਰ ਦਾ ਵੀ ਕਰਨਾ ਪੈਂਦਾ, ਬੁਟੀਕ 'ਚ ਵੀ ਦੇਖਣਾ ਪੈਂਦਾ, ਸਾਰਾ ਕੁਝ ਘਰੇ ਵੀ ਆਉਣਾ ਪੈਂਦਾ, ਤੇ ਤਾਂ ਕਰਕੇ ਅਸੀਂ ਥੋੜ੍ਹਾ ਜਿਹਾ ਸਾਡਾ ਕੰਮ ਲੇਟ ਹੋ ਜਾਂਦਾ। ਲੇਟ ਇਹ ਹੋ ਜਾਂਦਾ, ਅਸੀਂ ਵੀਡੀਓ ਪਾਣੀ ਲੇਟ ਹੋ ਜਾਂਦੀ ਹੈ। ਹੁਣ ਅਮਨ ਤਾਂ ਉੱਥੇ ਬੈਠੀ ਰਹਿੰਦੀ ਸੀ, ਉਹਨੇ ਬਸ ਬੁਟੀਕ ਦਾ ਹੀ ਦੇਖਣਾ ਤੇ ਘਰ ਦਾ ਉਹਨੇ ਕੁਛ ਨਹੀਂ ਵੇਖਣਾ। ਅਸੀਂ ਤੇ ਅਸੀਂ ਹੁਣ ਸਾਰਾ ਘਰ ਦਾ ਵੀ ਵੇਖਣਾ, ਬੱਚਿਆਂ ਨੂੰ ਰੋਟੀ ਪਾਣੀ, ਚਾਹ ਪਾਣੀ, ਏ ਟੂ ਜ਼ੈਡ ਮਤਲਬ ਕੰਮ ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਬਾਕੀ ਅਸੀਂ ਡੀਪਲੀ ਸਫਾਈਆਂ ਵੀ ਕਰਦੇ ਪਏ ਹਾਂ, ਉਹਦੇ ਕਰਕੇ ਵੀ ਸਾਡਾ ਬਿਲਕੁਲ ਟਾਈਮ ਨਹੀਂ ਲੱਗਣ ਡਿਆ। ਮੈਂ ਸਿਲੰਡਰ ਲਾਉਣਾ ਸੀਗਾ,
ਹੁਣ ਅੱਜ ਵੀ ਸ਼ਾਮਾਂ ਤੱਕ ਵਿੱਚ ਹੀ ਪੇਪਰ ਨੇ ਬੱਚਿਆਂ ਦੇ, ਬੰਦਾ ਹੁਣ ਉਹਨੂੰ ਪੜ੍ਹਾਵਾਂਗੇ, ਬਾਜ਼ਾਰ ਜਾਣਾ ਹੈ, ਕੀ ਕਰੇ ਬੰਦਾ, ਕਿਹੜੇ ਟਾਈਮ ਵੀਡੀਓ ਸ਼ੂਟ ਕਰੇ।
ਹਜੇ ਅਸੀਂ ਬਾਜ਼ਾਰ ਵੀ ਜਾਣਾ, ਬਾਜ਼ਾਰ ਵੀ ਬਹੁਤ ਜ਼ਰੂਰੀ ਜਾਣਾ ਜਦੋਂ
ਰਾਤ ਦੇ ਹੁਣ ਬਾਰਾਂ ਬਾਰਾਂ ਤਾਂ ਕੋਈ ਹੁੰਦੀ ਨੀ ਵੀਡੀਓ ਸ਼ੂਟ, ਐਵੇਂ ਕਹੀਏ ਸਵੇਰੇ ਜਾਣਾ ਹੁੰਦਾ ਡਿਊਟੀ, ਉੱਠਣਾ ਵੀ ਹੁੰਦਾ।
ਉਹੀ ਹੈ ਨਾ, ਫਿਰ ਸਵੇਰੇ ਉੱਠ ਕੇ ਬੱਚਿਆਂ ਨੂੰ ਸਕੂਲ ਤਿਆਰ ਕਰਨਾ, ਤੇ ਉਹ ਕੰਮ ਕਾਰ ਸਾਰੇ ਕਰਨੇ ਪੈਂਦੇ ਨੇ, ਇਸ ਕਰਕੇ ਕੋਈ ਕੰਮ ਨਹੀਂ ਹੋ ਰਿਹਾ।
ਇੰਨੀ ਲੇਟ ਲੱਗਦਾ।
ਕੰਮ ਸਾਰੇ ਹੋ ਰਹੇ ਨੇ।
ਹੁਣ ਪੋਹੇ ਪੋਹੇ ਅੱਗੇ ਆਲੂ ਹੀ ਪਾ ਲੈਂਦੀਆਂ।
ਨਹੀਂ ਨਹੀਂ, ਆਲੂ ਨਹੀਂ ਪਾਉਣਾ, ਆਲੂ ਅੱਗੇ ਥੋੜੇ, ਕੜਾਈ ਭਰੀ ਪਈ ਆਲੂਆਂ ਦੀ, ਆਲੂਆਂ ਦੇ ਸ਼ੌਕੀਨ ਨੇ ਜਿਹੜੇ।
ਹੈ ਹੀ ਕੁਛ ਨੀ, ਭਿੰਡੀਆਂ ਪਾ ਲੈਣੀਆਂ ਫਿਰ।
ਭਿੰਡੀਆਂ ਫਲੀਆਂ ਪਈਆਂ ਹਨ, ਗਾਜਰ ਪਈ ਹੈ, ਕੱਢ ਕੇ ਲਿਆ, ਮੈਂ ਗਾਜਰ ਕੱਟ ਕੇ ਦੇਵਾਂ।
ਹੈਂ, ਰਹਿਣ ਦੇ, ਗਾਜਰ ਉਹ ਕਰਨੀ ਪੈਣੀ ਹੈ ਲੱਗਤ ਇਹ 'ਚ ਤਾਂ ਕੜੀ ਪੱਤਾ ਚਟਨੀ ਪੈ ਜਾਣਾ, ਵਧੀਆ ਲੱਗਣਾ।
ਮਾੜੀ ਉਬਾਲ ਦੇ ਨੇ। ਕੜੀ ਪੱਤਾ ਹੈ ਹੀ ਨਹੀਂ ਤਾਂ।
ਕੋਈ ਨਹੀਂ, ਉਹ ਨਮਕੀਨ ਜਿਹਾ ਪਿਆ ਨਾ, ਉਹ ਥੋੜੇ ਜਿਹਾ ਤੇ ਥੋੜੇ ਉੱਪਰ ਉਹ ਜਿਹਾ ਪਾ ਕੇ ਫਿਰ ਖਾਓ ਨਾ, ਵਧੀਆ ਲੱਗਦਾ।
ਕਿਹੜਾ ਨਮਕੀਨ?
ਕੋਈ ਵੀ ਭੁਜੀਆ ਜਿਹਾ ਨਹੀਂ ਹੁੰਦਾ ਜਿਹੜਾ।
ਨਹੀਂ ਨਹੀਂ, ਉਵੇਂ ਬੜੇ ਵਧੀਆ ਬਣਦੇ, ਸਵਾਦ ਬਣਦੇ ਨੇ, ਨਮਕੀਨ ਦੀ ਤਾਂ ਲੋੜ ਹੀ ਨਹੀਂ ਹੈਗੀ। ਮੈਂ ਇੱਧਰ ਚਾਹ ਧਰਤੀ, ਇੱਧਰ ਪੋਹਾ ਬਣ ਰਿਹਾ। ਬੱਚਿਆਂ ਨੂੰ ਸਵੇਰੇ ਸਬਜ਼ੀ ਬਣਾਈ ਸੀ ਅਸੀਂ ਆਲੂ ਬੜੀਆਂ ਦੀ, ਤੇ ਕਹਿੰਦੇ ਅਸੀਂ ਨਹੀਂ ਖਾਣੀ, ਅਸੀਂ ਤਾਂ ਪੋਹਾ ਖਾਣਾ ਇਸ ਟਾਈਮ, ਤੇ ਹੁਣ ਪੋਹਾ ਬਣ ਰਿਹਾ।
ਬੱਚਿਆਂ ਨੇ ਦੁੱਧ ਪੀ ਲਿਆ, ਚਾਹ ਵੱਧ ਧਰਦੀ, ਹੁਣ ਉਹਨਾਂ ਨੇ ਵੀ ਚਾਹ ਮੰਗਣੀ ਆ।
ਚਾਹ ਉਹਨਾਂ ਦੁੱਧ ਤਾਂ ਦੇ ਦਿੱਤਾ ਉਹਨਾਂ ਨੂੰ।
ਆਹੋ, ਉਹਨਾਂ ਨੇ ਪੋਹੇ ਨਾਲ ਕਹਿਣਾ ਚਾਹੋ ਚਾਹ ਬਣਾਓ।
ਦਮੂ ਨੇ ਦੁੱਧ ਨਹੀਂ ਪੀਤਾ, ਦਮੂ ਨੂੰ ਦੇਣਾ। ਦਮੂ ਆਪੇ ਪਾ ਕੇ ਪੀ ਲਏਗੀ, ਤੇ ਮੈਂ ਕਿਹੜਾ ਮੁੰਡੇ ਨੂੰ।
ਉਹਨੂੰ ਕਹਿ ਦਿਓ। ਇਹ ਵੀ ਹਿੰਮਤ ਨਹੀਂ ਕਰਦੇ ਕਿ ਪਾ ਕੇ ਪੀ ਲਈਏ।
ਹਾਂ,
ਉਹ ਪਤਾ ਸਮਾਨ ਜਿਹਾ ਚੁੱਕ ਚੁੱਕ ਕੇ ਨਾ ਭਾਰਾ ਤੋਂ ਬੈੱਡ ਤੋਂ ਉੱਠਿਆ ਵੀ ਨਹੀਂ ਜਾ ਰਿਹਾ, ਲੱਕ ਦੀ ਬੁਰੀ ਹਾਲਤ ਹੋਈ ਪਈ ਹੈ।
ਬੜੀ ਚਾਹ ਇੰਨੀ ਕੁ ਮਿਸਤਰੀਆਂ ਨੂੰ ਤਾਂ ਦੇਤੀ, ਚਾਰ ਵਜੇ ਵਾਲੀ ਦੇਣੀ, ਚਾਰ ਵੀ ਵੱਜ ਗਏ ਨੇ, ਤੇ ਲੈ
ਚਾਰ ਵੱਜ ਗਏ, ਚਾਰ ਚ ਕੀ ਗੋਡੇ ਰਹਿ ਗਏ ਨੇ।
ਬਣਾ ਕੇ ਰੱਖ ਦੇਣੇ ਮਿਸਤਰੀਆਂ ਦੇ ਵੀ।
ਉਹ ਹਜੇ ਆਪਾਂ ਉੱਠੀ ਹਾਂ, ਤਿੰਨ ਵੀਹ ਹੋਏ ਸੀ।
ਚੱਲ ਦੇ ਦੇ, ਬਸ ਪਾ ਲਿਆ ਮੈਂ।
ਇਹਦੇ ਵਿੱਚ ਪਾਲਾ ਹੁਣ ਪਾਣੀ ਪਹਿਲਾਂ ਧਰ ਦੇ ਦਿੰਦੀ ਹਾਂ।
ਜੀ ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਉੱਠ ਜਾਓ, ਉੱਠੋ ਉੱਠੋ। ਇੱਧਰ ਸਾਡੀ ਦਮੂ ਹੈ, ਦਮੂ ਸਾਡੀ ਪੜ੍ਹਦੀ ਪਈ ਹੈ। ਇੱਧਰ ਦੇਖੋ, ਆਪਾਂ ਸਾਰੇ ਬਿਸਤਰੇ ਧੋ ਧੋ ਕੇ ਇੱਥੇ ਰੱਖਤੇ ਨੇ, ਠਹਿਰ ਕੇ ਰੱਖਾਂਗੇ ਇਹਨੂੰ। ਉਹ ਸਾਡਾ ਬਾਹਰ ਫਿਰਦਾ ਪਿਆ ਤੇ ਅਸੀਂ ਕਰ ਲਈਏ ਖਾਣਾ ਦਾਣਾ ਬਣਾ ਲਈ।
ਮੇਰੇ ਤਾਂ ਮੈਨੂੰ ਨਹੀਂ ਲੱਗਦਾ ਬਾਜ਼ਾਰ ਜਾਇਆ ਜਾਣਾ, ਸਿਰ ਪਾਟਣ ਦਿਆ, ਲੱਤ ਦਰਦ ਕਰਨ ਦਿਆ, ਇਹ ਕਿੱਥੇ ਬੱਸਾਂ ਨੇ।
ਬਾਜ਼ਾਰ ਵੀ ਜਾਣਾ ਬਹੁਤ ਜ਼ਰੂਰੀ ਹੈ। ਲਓ ਜੀ, ਸਾਡਾ ਪੋਹਾ ਰੈਡੀ ਹੋ ਗਿਆ ਤੇ ਉੱਧਰ ਸਾਡੀ ਚਾਹ ਵੀ ਬਣ ਗਈ ਹੈ ਤੇ ਬੱਚਿਆਂ ਨੂੰ ਦੇਣੇ ਹੁਣ ਪੋਹਾ। ਸਵੇਰ ਦੀ ਅਸੀਂ ਸਬਜ਼ੀ ਬਣਾਈ, ਤੁਸੀਂ ਕਹੋਗੇ ਸਬਜ਼ੀ ਨਹੀਂ ਬਣਾਈ। ਆ ਦੇਖੋ ਸਬਜ਼ੀ ਬਣਾਈ ਹੋਈ, ਬਹੁਤ ਵਧੀਆ ਬਣੀ ਆ ਆਲੂ ਬੜੀ। ਚਾਹ ਆਪਾਂ ਨੇ ਪੀ ਲਈ ਤੇ ਹੁਣ ਆਪਾਂ ਵੜਨ ਲੱਗੇ ਹਾਂ ਸਟੋਰ 'ਚ। ਸਟੋਰ 'ਚ ਗਗਨ ਨੂੰ ਮੈਂ ਵਾੜਤਾ ਪੇਟੀ 'ਚ ਤੇ ਆਪਾਂ ਨੇ ਰੱਖਣੇ ਨੇ ਬਿਸਤਰੇ। ਗਗਨ, ਕਿਵੇਂ ਦੀ ਫੀਲਿੰਗ ਆ ਰਹੀ?
ਲੈ ਮੈਨੂੰ ਫੜਾਓ ਬਿਸਤਰੇ ਨੂੰ, ਮੈਂ ਰੱਖਾਂ ਦੇ ਨਾਲ ਪੇੜੀ ਥਾਂ ਬਚੂਗੀ ਰੱਖਣ।
ਲੈ ਤੂੰ ਤੇ ਬਹਿ ਕੇ ਹੈ ਕੰਮ ਕਰਨਾ ਚਾਹੁੰਦੀ ਫਿਰ।
ਨਹੀਂ, ਮੈਂ ਬਿਸਤਰੇ ਫੜਾਓ, ਮੈਂ ਤਾਂ ਤੈਵਾਂ ਲਾ ਕੇ ਰੱਖਣੀਆਂ, ਸੁੱਟਣੀਆਂ ਨਹੀਂ, ਰਜਾਈਆਂ ਸੁੱਟਣੀਆਂ ਨਹੀਂ ਹੈਗੀਆਂ।
ਸਾਰੇ ਹੋ ਗਏ? ਇੱਕ ਵਾਰੀ ਦੋਹਰਾ ਵਿਛਾ ਲਾ ਹਨਾ।
ਲੈ ਦਮੂ ਨੂੰ ਕਹ ਦਸ ਮਿੰਟ ਦਾ ਕੰਮ ਨਾਲ ਲੱਗ ਜਾ।
ਦਮੂ ਰਜ਼ਾਈਆਂ ਦੀ ਵੀਡੀਓ ਨਾ ਬਣਾਈ।
ਰਜਾਈਆਂ ਸਾਡੀਆਂ ਖਰਾਬ ਹੋ ਗਈਆਂ ਮੀਂਹ ਪੈਣ ਕਰਕੇ, ਤੇ
ਰਜਾਈਆਂ ਦੀਆਂ ਛੋਟੀਆਂ ਤੈਹਾਂ ਲਾ ਕੇ ਫੜਾਇਓ ਮੈਨੂੰ।
ਕੀ ਕਰੀਏ ਇਹਨੂੰ, ਰੱਖੀਏ ਵਿੱਚ ਕਿਰਨ?
ਫਿਰ ਦੀਦੀ ਦੇਖ ਲਓ ਹੁਣ ਮੈਂ ਕੀ ਕਹਿ ਸਕਦੀ।
ਜਿਹੜੀ ਕੋਈ ਲੱਗਦੀ ਮਾੜੀ ਮੋਟੀ ਸਿੱਲੀ ਹੈ ਨਾ,
ਨਹੀਂ, ਸਿੱਲੀ ਤਾਂ ਨਹੀਂ ਹੈਗੀ।
ਸਿੱਲੀ ਨਹੀਂ ਹੈਗੀ, ਥੋੜੀ ਜਿਹੀ ਗੰਦੀ ਹੋ ਗਈ ਐ ਲੱਗਦਾ ਜਿਵੇਂ ਬਲੂ ਜੀ।
ਉਹ ਨਾ ਫੜਾਇਓ। ਕਿਹੜੀ ਖੜ ਜਾ,
ਆ ਦੇ ਹਨਾ,
ਕੋਈ ਨਾ, ਇਹ ਤਾਂ ਹੁਣ ਆਪਾਂ ਨੂੰ ਤਾਂ ਸਾਰੀ।
ਕਿੱਥੋਂ ਹੋਈ ਗੰਦੀ ਦਿਖਾਈ।
ਆ ਦੇ।
ਚੱਲ ਐਂ ਤਾਂ ਕਵਰ ਚੜ ਜਾਣਾ, ਕੁਛ ਨਹੀਂ ਹੁੰਦਾ ਹੈਗਾ।
ਹੋਰ ਚੱਲ ਕੇ ਰਿਸ਼ਤੇਦਾਰਾਂ ਨੂੰ ਦੇ ਦਾਂਗੇ।
ਠੀਕ ਆ ਗੱਲ ਫਿਰ, ਹੋਰ ਫਿਰ ਮੈਂ ਤਾਂ ਦੇਖ ਗਿਆ ਪਤਾ ਨਹੀਂ ਜਾਂਦੀ ਆ।
ਦੇਖਣੀ ਆ ਕਾਤੋਂ ਹੈ। ਲੈ ਮੈਂ ਚੱਕ ਕੇ ਲਿਆਵਾਂ ਬਾਹਰੋਂ ਨਾਲ।
ਇਹ ਤਾਂ ਯਾਰ ਡੰਡਿਆਂ ਨਾਲ ਪਹਿਲਾਂ ਝਾੜਨੀਆਂ ਸੀ, ਕਾਹਲੀ ਕਰਤੀ ਸੀ ਰੱਖਣ ਦੀ।
ਖੜ ਜਾ ਫਿਰ ਦੋ ਮਿੰਟ।
ਟੋਲ ਟੋਲ ਟੋਲ।
ਲੈ ਕੇ ਖੜ ਜਾ, ਮੈਂ ਝਾੜ ਦੂੰ ਮੈਂ ਤੇਰੇ ਨਾਲ, ਮੈਂ ਝਾੜ ਦੂੰ, ਖੜ ਜਾ। ਦਵਾਈ ਹੁਣ ਲੈ ਕੇ ਆਈ ਤੂੰ, ਮੈਨੂੰ ਹੀ ਪਾ ਦਿਓ ਫਿਰ, ਤਿੰਨੇ ਹੀ ਪੈ ਜਿਓ, ਫਿਰ ਕਰ ਲਿਓ ਜਿਹੜਾ ਕਰਨਾ।
ਆਹ ਇੱਥੇ ਹੱਥ ਤੇ ਲਾ ਕੇ ਦੇਖੀ, ਗਿੱਲੀ ਤਾਂ ਨਹੀਂ ਹੈਗੀ, ਕੋਈ ਲੱਗ ਰਹੀ ਆ।
ਨਹੀਂ ਨਹੀਂ, ਇਹ ਰੰਗ ਹੀ ਐਵੇਂ ਦਾ।
ਕੀ ਹੈ ਹੁਣ?
ਹੋਲਡ ਕਰ।
ਪਹਿਲਾਂ ਨਾ ਇੱਥੇ ਫੋਲਡ ਕਰਕੇ ਰੱਖ ਲਈ, ਫਿਰ ਇਕੱਠੀਆਂ ਸਿੱਟਾਂਗੇ ਅੰਦਰ।
ਇਹ ਤਾਂ ਚਾਹੀਦੀਆਂ ਨੇ ਫਰਨੈਲ ਦੀਆਂ ਗੋਲੀਆਂ ਤਾਂ।
ਕਰਾ ਤੇ ਹੋਰ ਫਰਨੈਲ ਤੋਂ ਬਿਨਾਂ ਥੋੜੀ ਰੱਖੇ ਜਾਣੇ ਬਿਸਤਰੇ।
ਫਿਰ ਉਹਦੇ ਉੱਤੇ ਮੇਰੀ ਸਲਾਹ ਉਹ ਨਹੀਂ ਪਈ, ਕੋਈ ਤਰਪਾਲ ਨਹੀਂ ਪਈ, ਉਹ ਪਾ ਕੇ ਉੱਤੇ ਫਿਰ ਉੱਤੇ ਚਾਦਰ ਪਾ ਦਈਏ ਵੀ ਬਾਈ ਚਾਂਸ ਲੱਗਦਾ ਚੱਲ ਮੀਂਹ ਮੂੰਹ
ਹੂੰ
ਇਹ ਬਾਬਾ ਇਹ ਤਾਂ
ਜੇ ਨੀਤ ਨੂੰ ਬੁਲਾਵੇ, ਫਰਨੈਲ ਲਿਆ ਕੇ ਦੇਵੇ।
ਅੰਦਰ ਚੋਣ। ਫਤਿਹ ਨੀਤ ਵੀਰਾ ਕਿੱਥੇ ਹੈ? ਬੁਲਾਈ ਉਹਨੂੰ।
ਚਲੋ ਅੰਦਰ ਉਹ
ਇਹਦੇ ਵਿੱਚ ਪਈ ਸੀ ਬੜੀ, ਮੈਂ ਤਾਂ ਰੱਖਣ ਦੀ ਆ ਹੁਣ, ਫਿਰ ਫਰਨੈਲ ਤਾਂ ਰੱਖ ਲਈਏ ਵਿੱਚ।
ਚੱਲ ਬਾਹਰੋਂ ਤਾਂ ਚੱਕ ਲਿਆਈਏ ਪਹਿਲਾਂ, ਬਾਹਰੋਂ ਚੱਕ ਚੱਕ ਅੰਦਰ। ਇਹ ਸਿੱਟਿਆ ਪੇਟੀ 'ਚ, ਇਹ ਤਾਂ ਸਿੱਟਿਆ। ਇੱਥੋਂ ਦਾ ਕਿੱਥੋਂ ਮਿਲਣੀ ਹਨਾ?
ਮਿਲ ਜਾਣੀਆਂ ਬਾਬੇ ਨੂੰ ਮਿਲ ਜਾਣੀਆਂ।
ਕਿਹੜੇ ਬਾਬੇ ਤੋਂ?
ਐ ਮਾਂ ਪਿਓ ਦੇ ਸਿਰ ਤੇ ਗੱਡੀਆਂ ਨਾ ਲਓ।
ਹਾਂ ਬਸ ਅਸੀਂ ਤਾਂ ਕਰ ਲਿਆ ਜੋ ਕਰਨਾ, ਹੁਣ ਤੁਸੀਂ ਕਰੋ ਤੇ ਆਪਣੇ ਸਿਰ ਤੇ ਲਓ।
ਹੋਰ ਅਸੀਂ ਤੇ ਜਿਹੜੀਆਂ ਆਪਦੀਆਂ ਗੱਡੀਆਂ ਲੈਣੀਆਂ ਲੈ ਲਈਆਂ, ਤੁਸੀਂ ਲੈਣੀਆਂ ਹੁਣ ਆਪਦੀ ਮਿਹਨਤ ਕਰਕੇ ਲਓ ਗੱਡੀਆਂ।
ਤੇ ਜਿਹੜੀਆਂ ਪੇਟੀਆਂ ਉੱਤੇ ਚਾਦਰਾਂ ਵਿਛਾਉਣੀਆਂ ਉਹ ਕਿਹੜੀਆਂ ਨੇ? ਦੋਨੇ ਸੇਮ।
ਇੱਕ ਤੇ ਉਹ ਹੈ ਜਿਹੜੇ ਤਾਂ ਨਵੇਂ ਨਵੇਂ ਕਵਰ ਨੇ ਸਾਰੇ ਇੱਕ ਪਾਸੇ ਰੱਖਣੇ ਨੇ।
ਇੱਕ ਟੱਬ 'ਚ ਨਾ ਡਿੱਗ ਜੇ ਕੁਛ ਕਿਤੇ, ਟੱਬ 'ਚ ਡਿੱਗ ਜੇ ਕੁਛ।
ਹਾਂ
ਮੈਂ ਪੱਖਾ ਲੈ ਕੇ ਆਉਂਦੀ।
ਮੈਂ ਇਹ ਵੀ ਕਹਿੰਨੀ ਆ, ਮੈਂ ਕਿਤੇ ਪਾਣੀ ਕਰਕੇ ਨਾ ਮੈਂ ਉਹ ਵੀ ਤੇ ਨੀਤ ਨੂੰ ਆਵਾਜ਼ਾਂ ਮਾਰਨ ਦੀ ਵੀ ਬੋਰਡ ਲਿਆ ਕੇ ਮੈਨੂੰ ਉੱਥੇ ਪੱਖਾ ਲਾ ਦੇ, ਫੇਰ ਵਿੱਚ ਕੱਪੜੇ ਰੱਖ ਜਾਣੇ, ਮੈਂ ਤਾਂ ਮਰ ਜੂ ਵਿੱਚ ਹੀ।
ਲੈ ਫਰਨੈਲ ਇੰਨੀ ਵੇ
ਹਾਂ ਹਾਂ ਕੋਈ ਨਹੀਂ ਵਾਧੂ।
ਆ ਵਾਧੂ ਪਈਆਂ ਨੇ।
ਪਰ ਨਹੀਂ ਤੇ ਬੋਰਡ ਲੈ ਕੇ ਮੈਨੂੰ ਪੱਖਾ ਲਾ ਦੇ ਪੁੱਤ ਪੇਟੀ 'ਚ। ਦੋਨੋਂ ਉੱਥੇ ਕੋਲ ਖੜ ਕੇ ਬੰਦਾ ਹਵਾ ਲੈ ਲੈਂਦਾ ਹੈ। ਮੈਨੂੰ ਕੁਰਸੀ ਲਿਆ ਦੋ, ਮੈਂ ਫੇਰ ਛਾਲ ਮਾਰ ਕੇ ਚੜਾਂ।
ਛਾਲ ਮਾਰ ਕੇ ਚੜ੍ਹ ਕੇ ਫਿਰ ਜਾਂਦੀ ਛਾਲ।
ਨਹੀਂ ਚੜਿਆ ਜਾਂਦਾ ਅੜੀ, ਮਸਾਂ ਮੈਂ ਪਹਿਲਾਂ ਚੜੀ ਸੀ।
ਛੱਡ ਦੇ ਫਿਰ
ਹਾਂ ਹੀ ਨਾ ਇੱਥੇ
ਆਹ ਪਲੱਗ ਤਾਂ ਮੈਂ ਅੱਜ ਦੇਖਿਆ, ਇਹ ਵੀ ਸੀਗਾ ਬਾਥਰੂਮ 'ਚ।
ਲੈ ਹੋਰ ਬਾਥਰੂਮ ਚ ਲੱਗ ਗਿਆ ਨਹੀਂ ਭਲਾ।
ਦਮਨ ਨੀਤ ਨੂੰ ਕਿਹਾ ਪਰ ਕੁਰਸੀ ਦੇਈ।
ਅਸੀਂ ਇੱਧਰ ਜਿਹੜਾ ਆਪਣਾ ਨਵਾਂ ਸਟੋਰ ਬਣਾਇਆ, ਜਿਹੜਾ ਸਾਡਾ ਪੁਰਾਣਾ ਵਾਸ਼ਰੂਮ ਸੀ ਉਹਦੇ ਅੱਗੇ ਕਰਟਨ ਵਗੈਰਾ ਵੀ ਲਾਤੇ ਨੇ। ਤੇ ਇੱਧਰ ਆਪਾਂ ਨੇ ਸ਼ੂ ਰੈਕ ਰੱਖਤਾ ਤੇ ਇੱਧਰ ਆਪਾਂ ਨੇ ਪੇਟੀਆਂ ਦੇ ਉੱਪਰ ਕੱਪੜੇ ਕੁੱਪੜੇ ਐਨ ਵਿਛਾਤੇ, ਸਾਰੀ ਸੈਟਿੰਗ ਕਰਤੀ। ਇੱਧਰ ਇੱਕ ਆਪਣਾ ਪੁਰਾਣਾ ਬਕਸਾ ਪਿਆ ਸੀ, ਉਹਦੇ ਉੱਤੇ ਮੰਮੀ ਦਾ ਟਰੰਕ ਰੱਖਤਾ ਤੇ ਆਪਣੇ ਫਾਲਤੂ ਫਾਲਤੂ ਕੱਪੜੇ ਰੱਖਤੇ ਨੇ। ਤੇ ਸਾਡਾ ਸਟੋਰ ਵੀ ਸਾਫ਼ ਹੋ ਚੁੱਕਿਆ। ਤੇ ਇੱਧਰ ਸਾਡੇ ਪਰਦੇ ਵੀ ਲੱਗ ਚੁੱਕੇ। ਤੇ ਇੱਧਰ ਸਾਈਕਲ ਤੁਸੀਂ ਦੇਖੋ ਕਿੱਥੇ ਖੜਾ ਕੀਤਾ ਫਤਿਹ ਨੇ ਵਿਚਾਲੇ। ਪੜ੍ਹਾਈ ਹੋ ਰਹੀ ਫਤਿਹ ਇਹ
ਸਟੋਰ ਤੋਂ ਬਾਅਦ ਆਪਣੀ ਲੁੱਕ ਵੀ ਦਿਖਾ ਦੇ।
ਹੈਂ? ਸਟੋਰ ਸਟੋਰ ਤੋਂ ਸਾਡੀ ਲੁੱਕ ਆ, ਮੇਰੀ ਲੁੱਕ ਤੇ ਤੁਸੀਂ ਦੇਖ ਕੇ ਹੈਰਾਨ ਹੀ ਹੋ ਜਾਣਾ।
ਸਟੋਰ ਤੋਂ ਬਾਅਦ ਸਾਡੀ ਲੁੱਕ ਵੀ ਦਿਖਾ ਦੇ।
ਦੇਖੋ ਮੇਰੀ ਲੁੱਕ ਆ, ਫੈਸ਼ਨ ਦੇਖੋ ਕਿੱਡਾ ਤਗੜਾ।
ਆਹ ਲੁੱਕ ਹੈ ਸਾਡੀ। ਪਰ ਚਲੋ ਕੋਈ ਨਹੀਂ, ਸਫਾਈ ਕਰਕੇ ਜਿਹੜੀ ਮਨ ਨੂੰ ਸ਼ਾਂਤੀ ਮਿਲਦੀ ਹੈ ਨਾ, ਉਹ ਨਹੀਂ ਸ਼ਾਂਤੀ ਮਿਲਦੀ ਹੈਗੀ।
ਅਸੀਂ ਅਜੇ ਹਾਂ ਸਹੀ ਗੱਲ,
ਹੁਣ ਅਸੀਂ ਸਫਾਈ ਕਰ ਲਈ, ਹੁਣ ਸਾਨੂੰ ਐ ਪੇਟੀ ਜਿਹੀ ਐ ਬਿਸਤਰੇ ਚਿਣ ਚਿਣ ਕੇ, ਕੰਬਲ ਅੱਡ, ਚਾਦਰਾਂ ਅੱਡ, ਰਜਾਈਆਂ ਅੱਡ, ਵੀ ਲੱਭਣ ਲੱਗਿਆ ਹੁਣ ਐ ਨਹੀਂ ਹੈਗਾ।
ਸਾਰਾ ਕੁਛ
ਪਰ ਉੱਥੋਂ ਕੱਢਾਂਗੇ ਉਹੀ, ਜਿੱਦਾਂ ਹੁਣ ਮੈਂ ਵਿੱਚ ਵੜ ਕੇ ਰੱਖੀਆਂ ਨੇ ਤਾਂ ਮੈਂ ਹੀ ਕੱਢ ਕੇ ਦੇਵਾਂਗੀ।
ਦੂਜੇ ਨੇ ਤਾਂ ਖਿਲਾਰ ਦੇਣੇ।
ਜੇ ਕਿਸੇ ਹੋਰ ਨੇ ਖਿਲਾਰੀਆਂ, ਮੈਂ ਤਾਂ ਡੰਡਾ ਹੱਥ 'ਚ ਰੱਖਣਾ, ਹੱਥਾਂ ਦਾ ਹੀ ਮਾਰਨਾ।
ਹਮ, ਉਹ ਪਤਾ ਕੀ, ਇੱਕ ਜਣਾ ਸਾਂਭ ਰਿਹਾ, ਦੂਜਾ ਖਿਲਾਰਾ ਪਾ ਰਿਹਾ, ਫਿਰ ਸੈਟਿੰਗ ਨਹੀਂ ਆਉਂਦੀ ਹੈਗੀ।
ਫੇਰ ਨੀ ਸੈਟਿੰਗ ਆਉਂਦੀ ਹੈਗੀ।
ਹਾਂ
ਫਿਰ ਐ ਥੋੜੀ ਵੀ ਸਫਾਈ ਅੱਜ ਕੀਤੀ, ਕੱਲ ਫੇਰ ਖਲਾਰਾ ਪਾ ਦੋ, ਫੇਰ ਉਹ ਕਰ ਦੋ।
ਤੇ
ਦੂਜਾ ਖਲਾਰਾ ਤਾਂ ਚਲੋ ਪੈਂਦਾ ਹੀ ਹੈ, ਪਰ ਐ ਨੀ ਨਾ ਹੈਗਾ ਵੀ ਹੁਣ ਆਹ ਕੀ
ਗਾਈਆਂ ਆ ਰਹੀਆਂ ਉੱਧਰ, ਗਾਈਆਂ ਵੜ ਰਹੀਆਂ, ਮੈਂ ਵੀ ਉਹੀ ਵੇਖ ਰਹੀ ਹਾਂ ਕੈਮਰੇ 'ਚ।
ਇਹ ਵੀ ਵਿਚਾਰੇ ਰੱਬ ਦੇ ਜੀ ਛੱਡੇ ਹੋਏ ਨੇ ਆਈ।
ਹਮ, ਤੇ ਟਾਈਮ ਵੱਜ ਗਏ ਜੀ ਸੱਤ, ਤੇ ਹੁਣ ਅਸੀਂ ਬਣਾਉਣ ਲੱਗੀਆਂ ਰੋਟੀ।
ਤੈਨੂੰ ਇਹਨਾਂ ਨੂੰ ਕੌਣ ਪਾਉਂਦਾ ਹੁਣ ਇਹ ਰੋਟੀ ਪਾਣੀ ਇਹਨਾਂ ਵਿਚਾਰੀਆਂ ਨੂੰ।
ਚਾਰ ਰੋਟੀ ਬਣਾਈ ਬਸ, ਵਿਚਾਰੀਆਂ ਬੇਜ਼ਬਾਨੀਆਂ ਨੇ ਨਾ, ਫਿਰ ਉਹੀ ਹੈ ਨਾ।
ਚੱਲ ਚੌਲ ਤਾਂ ਭਿਓਈਏ, ਚੌਲ ਬਣਾਉਂਦੇ ਆਪਾਂ ਨਮਕੀਨ, ਸਵੇਰੇ ਸਬਜ਼ੀ ਬਣਾਈ ਸੀ ਉਹਦੇ ਨਾਲ ਹੀ ਖਾਵਾਂਗੇ।
ਸਾਡੇ 'ਚ ਰੋਟੀ ਬਣਾਉਣ ਦੀ ਹਿੰਮਤ ਨਹੀਂ ਹੈਗੀ, ਅਸੀਂ ਹੁਣ ਚੌਲਾਂ ਨੂੰ ਤੜਕਾ ਹੀ ਲਾਉਣ ਲੱਗੇ ਆ ਬਸ। ਦਹੀਂ ਅਸੀਂ ਭਾਜੀ ਨੂੰ ਕਿਹਾ ਤਾ ਵੀ ਦਹੀਂ ਲਈ ਆਇਓ ਆਉਂਦੇ ਹੋਏ, ਤੇ ਅਜੇ ਅਸੀਂ ਬਾਜ਼ਾਰ ਜਾਣਾ ਹੈ।
ਹਾਂ, ਜਾਣਾ ਬਾਜ਼ਾਰ, ਉੱਠ ਤਾਂ ਹੀ ਤਾਂ ਕਹਿ ਰਹੀ ਹਾਂ, ਨਹਾ ਕੇ ਨਹਾ ਕੇ ਫੜਾ।
ਹੋਰ ਹਾਲਾਤ ਵੀ ਨਹੀਂ ਹੈਗੇ ਨਾ ਕੇ ਜਾਣਾ ਪੈਣਾ ਬਾਜ਼ਾਰ।
ਚੱਲ ਕੋਈ ਨਾ, ਟੇਲਰਾਂ ਕੋਲ ਜਾਣਾ।
ਅਜੇ ਆ ਕੇ ਇਹਨੂੰ ਤਿਆਰੀ ਕਰਾਣੀ ਪੇਪਰ ਦੀ।
ਤੂੰ ਚੱਲ ਜਾ, ਬਣੀ ਨਾ ਕਰੋ।
ਹੂੰ।
ਮੈਂ ਤਾਂ ਸਾਰਾ ਕਰਾ ਕੇ ਜੇ।
ਲੋ ਗਾਈਜ਼, ਅਸੀਂ ਆਏ ਸੀ ਬਾਜ਼ਾਰ ਸਾਰੇ ਕੰਮ ਨਿਬੇੜ ਕੇ, ਤੇ ਹੁਣ ਬਾਜ਼ਾਰ ਦੇ ਟੇਲਰਾਂ ਵਾਲੇ ਕੰਮ ਨਿਬੇੜਨੇ ਤੇ ਗਗਨ ਲੈਣ ਗਈ ਆਈਸਕ੍ਰੀਮ, ਤੇ ਫਤਿਹ ਵੀ ਸਾਡੇ ਨਾਲ ਆਇਆ, ਮੈਂ ਤੁਹਾਨੂੰ ਦਿਖਾਨੀ ਆਉਂਦਾ। ਤੇ ਤੇ ਲੋ ਜੀ, ਆਈਸਕ੍ਰੀਮ ਲੈ ਕੇ ਆ ਗਏ ਨੇ। ਫਤਿਹ ਸ਼ੌਕੀਨ ਆ ਸਾਡਾ ਆਈਸਕ੍ਰੀਮ ਦਾ। ਹੋ ਗਿਆ ਫਤਿਹ।
ਫਤਿਹ, ਕਿਹੜੀ ਲੈ ਕੇ ਆਇਆ ਤੂੰ?
ਕਿਹੜੀ ਲੈ ਕੇ ਆਏ ਦੱਸੋ? ਹੈ ਓਰੀਓ।
ਤੁਹਾਡੇ ਵਾਲੀ ਦੇ ਸਾਹਮਣੇ, ਤੁਹਾਡੇ ਵਾਲੀ ਦੇ ਸਾਹਮਣੇ ਪਈ, ਮੈਂ ਉਹਨੂੰ ਬੱਚਿਆਂ ਵਾਂਗਰਾਂ ਉਂਗਲ ਕਰਕੇ।
ਤੂੰ ਉਂਗਲ ਕਰਤੀ ਸੀ ਤੂੰ ਕਿ
ਆਹ ਦੇਖ, ਹਰੀ ਚਿੱਟੀ ਜੀ ਹੈ ਇਹ।
ਮੈਂ ਉੱਤੋਂ ਨਾ ਪੜਿਆ ਸੀ, ਪਿਸਤਾ ਮਲਾਈ ਹੋਈ ਹੈ।
ਬਸ ਉੱਥੇ ਕਹਿ ਦੀ ਹਰੀ ਚਿੱਟੀ ਆਈਸਕ੍ਰੀਮ ਚਾਹੀਦੀ ਹੈ।
ਆਹ ਫੜੀ ਤੁਹਾਨੂੰ।
ਪਿਸਤਾ ਪਿਸਤਾ ਮਲਾਈ ਕੋ ਕੀ ਹੈ? ਕੁਲਫੀ, ਕੁਲਫੀ।
ਚਾਂਪ।
ਮੈਨੂੰ ਤਾਂ ਇਹੀ ਵਧੀਆ ਲੱਗਦੀ ਹੈ। ਇੱਕ ਵਾਰ ਆਪਣੇ
ਫਤਿਹ, ਤੁਸੀਂ ਕਾਹਤੋਂ ਮੂੰਹ ਅੱਡੇ ਦਾ ਅੱਡਾ ਰਹਿ ਗਿਆ ਤੁਹਾਡਾ?
ਬੱਚਾ ਹੈ ਛੋਟਾ ਜਿਹਾ ਯਾਰ ਇਹ।
ਗਾਈਜ਼, ਅਸੀਂ ਘਰੇ ਪਹੁੰਚ ਗਏ ਆ ਤੇ ਫਤਿਹ ਨੇ ਆਉਂਦਿਆਂ ਸਾਰੀ ਨਾ ਉਹਨਾਂ ਨੂੰ ਦਮੂ ਹੋਰਾਂ ਨੂੰ ਦੱਸਤਾ, ਦਮੂ ਹੋਰਾਂ ਨੂੰ ਦੱਸਤਾ, ਦਮੂ ਹੋਣਾਂ ਨੂੰ ਆਉਂਦਿਆਂ ਸਾਰ ਦੱਸਤਾ ਕਿ ਅਸੀਂ ਆਈਸਕ੍ਰੀਮ ਖਾ ਕੇ ਆਏ ਆ, ਤੇ ਉਹਨਾਂ ਲਈ ਲਿਆਏ ਨਹੀਂ, ਤੇ ਉਹ ਹੁਣ ਬੋਲਣ ਡਏ ਕਿ ਸਾਡੇ ਲਈ ਕਿਉਂ ਨਹੀਂ ਲੈ ਕੇ ਆਏ।
ਅੱਛਾ, ਉਹ ਤਾਂ ਫਿਰ ਬੱਚੇ ਦੀ ਸਕੀਮ ਹੁੰਦੀ ਨੇ ਵੀ ਇਹਨਾਂ ਨੂੰ ਮੈਂ ਦਿਖਾਵਾਂ ਕਿ ਮੈਂ ਖਾ ਕੇ ਆਇਆ ਹੈਂ, ਤੇ ਉਹਨੂੰ ਇਹ ਥੋੜ੍ਹੀ ਪਤਾ ਕਿ ਮਾਂ ਬਾਪ ਦੀ ਜਾਨ ਨੂੰ ਕੀ ਸਿਆਪਾ ਪੈ ਜਾਊਗਾ।
ਹਾਂ, ਜਾ ਕੇ ਬਹਿ ਕੇ ਕਹਿੰਦਾ ਆਈਸਕ੍ਰੀਮ ਖਾ ਕੇ ਆਏ ਆ ਅਸੀਂ, ਤੇ ਉਹ ਵਿਚਾਰੇ ਕਹਿੰਦੇ ਸਾਡੇ ਲਈ ਕਾਹਤੋਂ ਨਹੀਂ ਲੈ ਕੇ ਆਏ। ਉਹ
ਥੋੜ੍ਹਾ ਜਿਹਾ ਪਿੱਛੇ ਹਟ ਗਿਆ, ਮੈਂ ਕਿਹਾ ਯਾਰ ਉਹ ਘਰੇ ਜਾਂਦੇ ਨੂੰ ਪਿਘਲ ਨਾ ਜਾਣ।
ਉਹ ਦੇਖੋ ਬੋਲਣ ਡਏ ਨੇ ਕਿਵੇਂ। ਹਾਏ ਹਾਏ ਹਾਏ, ਕੀ ਹੋ ਗਿਆ?
ਮੰਗਲਵਾਰ ਤੋਤੇ ਕੋ ਬੁਖਾਰ ਹੈ।
ਤੇਈ ਤਰੀਕ, ਤੇਈ ਸਪਟੰਬਰ ਅੱਜ ਤਰੀਕ ਹੈ, ਤੇ ਬੱਚੇ ਚੱਲੇ ਨੇ ਸਕੂਲ ਨੂੰ, ਤੇ ਇੱਕ ਮੰਮਾ ਤਾਂ ਨਾਲ ਜਾ ਰਹੀ ਹੈ ਤੇ ਇੱਕ ਮੰਮਾ ਸੀ ਆਫ ਕਰ ਰਹੀ ਹੈ, ਠੀਕ ਹੈ।
ਹਾਂ,
ਤੇ ਨਾਲ ਮੈਂ ਤੁਹਾਨੂੰ ਦੱਸਦਾ ਕਿ ਲਓ ਜੀ, ਸਾਡਾ ਜਿਹੜਾ ਘਰ ਦਾ ਕੰਮ ਸੀਗਾ ਉਹ ਲਗਭਗ ਲਗਭਗ ਕੁਛ ਵੀ ਨਹੀਂ ਪੂਰਾ ਹੋਇਆ।
ਲੈ ਜਾਈ ਨਹੀਂ ਨਾ ਮੈਂ ਉਹ ਲੇਟ
ਤੇ ਸਭ ਤੋਂ ਜ਼ਿਆਦਾ ਸਾਨੂੰ ਜਿਹੜਾ ਪਰੇਸ਼ਾਨ ਕੀਤਾ ਸਾਡੇ ਮਿਸਤਰੀ ਨੇ, ਇਲੈਕਟ੍ਰੀਸ਼ੀਅਨ, ਡਾਊਨ ਸੀਲਿੰਗ ਵਾਲੇ ਤੇ ਪਲੰਬਰ, ਤੇ ਇਹ ਤਾਂ ਇਹਨਾਂ ਵੱਲੋਂ ਤਾਂ ਖੈਰ ਕੋਈ ਪ੍ਰੋਬਲਮ ਨਹੀਂ ਹੈਗੀ।
ਨਹੀਂ ਹੋਇਆ ਹੀ ਹੈ ਫਿਰ ਵੀ। ਐਵੇਂ ਨਹੀਂ ਕਹਿ ਸਕਦੇ ਕਿ ਕੰਮ ਕੰਪਲੀਟ ਹੋ ਗਿਆ। ਨਹੀਂ ਨਹੀਂ, ਪਲਮ ਇਲੈਕਟ੍ਰੀਸ਼ੀਅਨ ਬਹੁਤ ਵਧੀਆ ਨੇ, ਡਾਊਨ ਸੀਲਿੰਗ ਵਾਲੇ ਬਹੁਤ ਵਧੀਆ ਨੇ, ਪਲੰਬਰ ਵੀ ਨਹੀਂ ਚੱਜਦਾ ਤੁਹਾਡਾ।
ਜੇ ਪਲੰਬਰ ਵੀ ਠੀਕ ਹੈ ਬੰਦਾ, ਉਹ ਠੀਕ ਹੈ, ਉਹਦਾ ਕੋਈ ਕੰਮ ਹੈਗਾ, ਇਹ ਨਹੀਂ ਹੈਗਾ ਵੀ ਪੰਦਰਾਂ ਪੰਦਰਾਂ ਦਿਨ, ਸੱਤ ਸੱਤ ਦਿਨ, ਮੈਂ ਚਾਰ ਦਿਨਾਂ ਨੂੰ ਆਇਆ, ਮੈਂ ਦੋ ਦਿਨਾਂ ਨੂੰ ਆਇਆ, ਉਹ ਕੰਮ ਨਹੀਂ।
ਨਹੀਂ, ਮਤਲਬ ਫਿਫਟੀ ਫਿਫਟੀ।
ਤੇ ਅਸੀਂ ਜਿਹੜਾ ਹੈਗੇ ਆ ਪਰੇਸ਼ਾਨ ਆਪਣੇ ਮਿਸਤਰੀ ਤੋਂ ਆ, ਜਿਹੜਾ ਕਿ ਬਸ ਕਿਤੇ ਚਾਰ ਜਗ੍ਹਾ ਕੰਮ ਫੜਿਆ, ਠੀਕ ਹੈ ਫੜਿਆ ਹੋਇਆ, ਚੰਗੀ ਗੱਲ ਹੈ, ਪਰ ਇਹ ਹੈ ਕਿ ਕਿਸੇ ਦਾ ਨਿਬੇੜ ਕੇ ਫਿਰ ਆਪਣਾ ਕਿਤੇ ਹੋਰ ਜਾਓ। ਆਈ ਮੀਨ ਕਿਤੇ ਇੱਧਰ ਨੂੰ ਛੱਡ ਦਿਓ ਜੀ, ਦੋ ਦਿਨ ਉਹਨੂੰ ਛੱਡ ਦਿਓ, ਅਸੀਂ ਚਾਰ ਦਿਨ ਨਹੀਂ ਆਏ, ਹਫ਼ਤਾ ਨਹੀਂ ਆਇਆ, ਬਹੁਤ ਪਰੇਸ਼ਾਨ ਹੁੰਦੇ ਹਾਂ ਅਸੀਂ। ਤੇ ਹਲੇ ਕੰਧ ਕਰਾਉਣੀ ਆ, ਤੇ ਡਾਊਨ ਸੀਲਿੰਗ ਦਾ ਤੁਸੀਂ ਕੰਮ ਦੇਖ ਹੀ ਲਿਆ ਹੋਣਾ ਕਿ ਡਾਊਨ ਸੀਲਿੰਗ ਦਿਖਵਾਤਾ ਸੀ। ਡਾਊਨ ਸੀਲਿੰਗ ਡਾਊਨ ਸੀਲਿੰਗ ਚੱਲ ਰਹੀ ਹੈ।
ਦੇਖੋ ਕੱਢ ਲਿਆ।
ਕੀ ਹੈ?
ਕਹਿੰਦੀ ਕੁਛ ਲੜ ਗਏ, ਬਹੁਤ ਜ਼ੋਰ ਦੀ ਲੜਿਆ ਤੇ ਫਿਰ ਖੋਲ ਕੇ
ਕੱਢ
ਕੱਢ
ਜਾਨ ਕੱਢ ਕੇ ਬਣਾ ਡੇ।
ਜਰਾਬ ਚੱਕ ਕੇ ਪਾਈ ਹੋਣੀ।
ਉਹ ਜਰਾਬ ਵੀ ਤਾਂ ਪੁੱਠੀ ਪਾਈ ਹੈ, ਅੱਧੀ ਉੱਤੇ ਕੀਤੀ ਹੈ।
ਉਹ ਤੂੰ ਕੱਢ ਇੱਕ ਮਿੰਟ ਮਾਰਾ ਦੇਖ ਮਾੜਾ ਕੋਈ।
ਦਿਮਾਗ ਖਰਾਬ ਦੇਖਦਾ।
ਹੋਰ ਐਵੇਂ ਕੋਈ ਚੀਜ਼ ਹੁੰਦੀ ਹੈ। ਛੇਤੀ ਕਰੋ, ਉਧਰ ਵੈਣ ਆ ਜਾਣੀ ਹੈ।
ਹੁਣ ਇਹ ਨਿੱਕਾ ਕਾਕਾ ਨਾ ਰੱਬ।
ਤੇ ਲਓ ਜੀ, ਇਧਰ ਦਮਨ ਦੇ ਪੈਰਾਂ 'ਚ ਕੁਝ ਲੜ ਗਿਆ
ਚਲੋ ਐ ਖੜੇ ਹੋ ਕੇ ਹੁੰਦੀ।
ਹੋਰ
ਤੇ ਚੈੱਕ ਕਰਨ ਲੱਗਾ ਕਿਤੇ ਬੂਟ ਦੇ ਵਿੱਚ ਕੁਝ ਬੈਠਾ ਨਾ ਹੋਵੇ ਜੀਵ ਜੰਤੂ।
ਜੀਵ ਜੰਤੂ ਕਾ ਸ਼ੇਰ ਬੈਠਾ ਬੂਟ 'ਚ।
ਉਹ ਕਹਿੰਦੀ ਲੜ ਗਿਆ, ਲੜ ਗਿਆ, ਲੜ ਗਿਆ, ਜਰਾਬ ਨਹੀਂ ਲਾ ਰਹੀ, ਲੜ ਗਿਆ, ਲੜ
ਨਹੀਂ ਜੀ।
ਹਾਂ,
ਗਗਨ, ਗਗਨ ਬੂਟਾਂ 'ਚ ਸ਼ੇਰ ਕਦੋਂ ਬੈਠਣ ਲੱਗ ਪਿਆ
ਗਿਆ, ਲੜ ਗਿਆ।
ਮੈਂ ਉਹੀ ਤਾਂ ਇਹ ਤੇ ਜਿਹੜੇ ਸਾਰਾ ਜੀਵ ਜੰਤੂ ਦੇ ਬੂਟੇ ਤੇ ਸ਼ੇਰ ਬੈਠਾ।
ਹੈ? ਗੱਲਾਂ ਵੀ ਕੋਈ ਕੋਈ ਗੱਲ ਦੀ ਨਾ ਮਤਲਬ ਹੋਣਾ ਚਾਹੀਦਾ, ਗੱਲ ਦੀ ਨਾ ਲੱਲ ਨਹੀਂ ਬਣਾਈ ਦੀ ਹੁੰਦੀ।
ਤੁਹਾਨੂੰ ਭਾਜੀ ਬਦਲਾ ਲੈ ਰਿਹਾ।
ਕੋਈ ਨਾ, ਫਿਰ ਉਹ ਦੋਨੇ ਕਲਿੱਪ ਪੈ ਜਾਣਗੇ, ਭਾਜੀ ਵਾਲਾ ਵੀ ਤੇ ਤੇਰੇ ਵਾਲਾ ਵੀ, ਦੋਨੇ ਹੀ ਪੈਣਗੇ।
ਬੂਟ ਉਹਨੇ ਫੇਰ ਨਹੀਂ ਝਾੜਿਆ।
ਇਹ ਜਵਾਕ ਨਾ ਸੱਟ ਖਾਊਗਾ ਦੇਖੀ ਇੱਕ ਦਿਨ।
ਇਹਦਾ ਵੱਸ ਚੱਲੇ ਨਾ, ਸਾਈਕਲ ਤੇ ਤੁਰ ਜੇ ਇਹ।
ਹਾਂ,
ਹਾਂ ਹਾਂ, ਜੇ ਇਹਨੂੰ ਭੇਜਾਂਗੇ ਨਾ ਤੁਰ ਵੀ ਜਾਣਾ, ਐਡੀ ਕੋਈ ਗੱਲ ਵੀ ਨਹੀਂ।
ਹਾਂ, ਆਹ ਕੀ ਹੋ ਰਿਹਾ ਦਮੂ, ਆਹ ਕੀ ਹੋ ਰਿਹਾ?
ਯਾਰ ਪਸੀਨਾ ਬਹੁਤ ਆ ਰਿਹਾ।
ਹਾਂ, ਸੂਰਜ ਹੀ ਬੜਾ ਤਿੱਖਾ ਪੈ ਰਿਹਾ।
ਅੱਜ ਵੈਨ ਨਹੀਂ ਆਈ ਤੁਹਾਡੀ, ਊਂ ਤੁਸੀਂ ਸਬਜ਼ੀ ਤੁਸੀਂ ਵਿੱਚ ਵਿਚਾਲੇ ਲਹਾਤੀ
ਗਰਮੀ ਬਹੁਤ।
ਹੋਰ ਸਬਜ਼ੀ ਵਿੱਚ ਵਿਚਾਲੇ ਲਾ
ਹੈਂ,
ਹੁਣ ਅੱਜ ਹੀ ਖੜ ਕੇ ਤਾਂ ਨਹੀਂ ਨਾ ਆਈ, ਜੇ ਨਾ ਖੜੇ ਹੁੰਦੇ ਤਾਂ ਆਏ।
ਕੱਚ ਪੱਕੀ ਹੋਈ ਸਬਜ਼ੀ ਹੈ।
ਇੱਥੇ ਚੜ ਜਾਓ, ਬੱਸ ਆ ਗਈ।
ਬੱਸਾਂ ਸਾਡੇ ਇੱਥੇ ਵਾਧੂ ਜਾਂਦੀ ਆ, ਰੌਲਾ ਪਾਉਂਦੀ।
ਬਸ
ਗੁਰਪ੍ਰੀਤ
ਸਾਹਮਣੇ ਸੂਰਜ ਪੈ ਰਿਹਾ ਬੜਾ ਤਿੱਖਾ।
ਉਹਨੂੰ ਬੰਦ ਕਰ।
ਸਾਡੇ ਬੱਚੇ ਜਿਹੜੇ ਨੇ
ਕਿਉਂ, ਤੁਹਾਨੂੰ ਕੀ ਕਹਿੰਦੇ ਹੋ, ਕੀ ਕਹਿੰਦੇ ਹੋ ਹੈ?
ਇਹ ਸਾਡੀ ਵੀਡੀਓ ਨਾ ਬਣਾਇਆ ਕਰੋ।
ਚਲ ਕੋਈ ਨਾ, ਉਹਨਾਂ ਨੂੰ ਨਹੀਂ ਚੜਾਉਂਦੇ ਆਪਾਂ ਸੋਸ਼ਲ ਮੀਡੀਆ ਤੇ, ਆਪਾਂ ਤੁਹਾਨੂੰ ਹੀ ਚੜਾਵਾਂਗੇ ਬਸ। ਬਸ ਪਰੇ ਹੋ ਜਾਓ, ਸਾਈਕਲ ਲਾਣਾ ਸਾਈਕਲ। ਲਓ, ਆਹ ਦੇ ਲੋ ਫਤਿਹ ਦੇ ਕੰਮ। ਬਸ ਸਾਈਕਲ ਚਲਾ ਚਲੂ ਕੇ ਜਦੋਂ ਹੀ ਵੈਨ ਆਉਂਦੀ, ਨਾਲ ਦੀ ਨਾਲ ਇਹਨੂੰ ਵਿਚਾਰ ਨੂੰ ਅੰਦਰ ਲਾ ਜਾਂਦਾ ਸੈਂਟਰ 'ਚ।
ਬਿਲਕੁਲ ਬਿਲਕੁਲ ਇਹ ਉਹ ਲਾ ਕੇ ਚਲਾ ਗਿਆ ਵੀ ਕੋਈ ਉਹਨੂੰ ਚੱਕਰ ਨਾ ਪਵੇ, ਲੰਘਣ ਲੱਗਣ।
ਇਹਨੇ ਇੱਥੇ ਆ ਕੇ ਕਹੂਗਾ, ਮੇਰਾ ਸਾਈਕਲ ਅੰਦਰ ਨਹੀਂ ਰੱਖਿਆ ਤੁਸੀਂ। ਦੇਖਿਓ, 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 ਦੇਖਿਓ। ਚਲੋ ਗਾਇਜ਼, ਤੇ ਹੁਣ ਅਸੀਂ ਪੀਨੇ ਆਪਣੀ ਚਾਹ। ਚਾਹ ਪੀ ਕੇ, ਚਾਹ ਆਪਾਂ ਉਧਰਲੇ ਘਰ ਪੀਵਾਂਗੇ, ਉੱਥੇ ਅੱਜ ਮੰਜਾ ਲੱਗਿਆ, ਪੱਖਾ ਵੀ ਲੱਗਿਆ, ਤੇ ਉੱਥੇ ਬਹਿ ਕੇ ਚਾਹ ਇੰਜੋਏ ਕਰਦੇ ਆ।
ਸਾਰੀ ਫੈਸਿਲਿਟੀ ਉਧਰਲੇ ਪਾਸੇ ਅਵੇਲੇਬਲ ਆ।
ਬਸ ਉੱਥੇ ਤਾਂ ਹੁਣ ਐ ਕਿ ਜੀ ਕਰਦਾ ਕਿ ਉਹ ਵਿੰਡੋ ਦੇ ਅੱਗੇ ਨਾ ਚਾਦਰਾਂ ਚੁਦਰਾਂ ਤਾਣ ਕੇ ਮੰਜੇ ਮੁੰਜੇ ਡਾ ਕੇ ਪੈ ਜਾਇਆ ਕਰੀਏ। ਬਸ ਕੰਮ ਤਾਂ ਥੋੜਾ ਹੀ ਰਹਿੰਦਾ, ਟੈਲਾਂ ਦਾ ਰਹਿੰਦਾ, ਪਰ ਆਪਾਂ ਜਦੋਂ ਕਰਨਾ ਹੀ ਨਹੀਂ ਫੇਰ ਤਾਂ ਬਹੁਤ ਹੈ ਕੰਮ।
ਕੱਲ੍ਹ ਸ਼ਾਇਦ ਉਹ ਆਊਗਾ ਆਪਣਾ ਟੈਲਾਂ ਵਾਲਾ।
ਕੌਣ? ਤੇ ਕੋਈ ਨਹੀਂ, ਆ ਜਾਏ, ਕੋਈ ਚੱਕਰ ਨਹੀਂ ਆਪਾਂ ਨੂੰ ਆਪਾਂ ਨੂੰ ਕੀ ਮਨਾ ਥੋੜੀ ਕਰਨਾ, ਪਤਾ ਵੀ ਅੰਨਾ ਕੀ ਭਾਲੇ ਦੋ ਅੱਖਾਂ ਹੈ, ਉਹ ਕੰਮ ਹੈ।
ਹਾਂ, ਆਪਾਂ ਆਪਾਂ ਥੋੜੀ ਮਨਾ ਕਰਾਂਗੇ ਉਹਨੂੰ। ਹਾਂ, ਕੱਲ ਆ ਜੇ। ਕੱਲ ਮੈਂ ਕਹਿੰਦਾ ਡਾਊਨ ਸੀਲਿੰਗ ਦਾ ਕੰਮ ਵੀ ਨਿਬੇੜ ਦੇਣਾ ਯਾਰ ਅੱਜ। ਉਹਨੂੰ ਕਹਿਣਾ ਜਿਹੜੇ ਬੋਰਡ ਬੋਰਡ ਨੇ ਨਾ ਉੱਥੇ ਬਾਥਰੂਮਾਂ 'ਚ ਪਹਿਲਾਂ ਲਾ ਦੇਵੇ।
ਨਹੀਂ, ਇੱਕੋ ਹੀ ਰਹਿ ਗਿਆ ਬੈਡਰੂਮ ਤੇ। ਆ ਕਰ ਦੋ, ਬੰਦ ਕਰ ਦੋ ਗੈਸ ਸਬਜ਼ੀ ਵਾਲਾ। ਦੇਖਿਓ ਮਾੜੀ ਕੜਛੀ ਫੇਰੋ। ਤੇ ਗਾਇਜ਼, ਅਸੀਂ ਇੰਨੀ ਕਾਹਲੀ ਚ ਸਵੇਰੇ ਮੈਂ ਸਬਜ਼ੀ ਕੱਟੀ ਪੇਠੇ ਦੀ ਤੇ ਬਣਾਈ, ਬਸ ਉਹ ਬਣ ਗਈ, ਬਣ ਗਈ, ਬਣ ਗਈ।
ਬੰਦ ਕਰ ਦੇ।
ਤੇ ਮੈਂ ਕਿਹਾ ਬੱਚਿਆਂ ਨੂੰ ਤਾਜ਼ਾ ਟਿਫਨ ਦੇਵਾਂਗੇ। ਉਹ ਵੈਨ ਦੇ ਚੱਕਰਾਂ 'ਚ ਫਟਾਫਟ ਸਬਜ਼ੀ ਬਣਾਈ, ਉਹਨਾਂ ਨੂੰ ਟਿਫਨ ਪਾ ਕੇ ਦੇ ਦਿੱਤਾ। ਵਿੱਚ ਕਰ ਦੋ ਕੜਾਈ ਦੇ ਵਿੱਚ। ਹਾਂ, ਤੁਹਾਨੂੰ ਇਹ ਟਿਫਨ ਹੀ ਦਊਂਗੀ ਮੈਂ ਅੱਜ, ਕੁਲਚਾ ਨਹੀਂ ਖਾਣਾ, ਕੁਲਚਾ ਨਹੀਂ ਖਾਣਾ ਅੱਜ।
ਓ ਯੈਸ, ਕੁਲਚਾ ਕੀ ਮੈਂ ਉੱਥੇ ਟਿਫਨ ਮੰਗਾ ਲੈਂਦਾ ਹੁੰਦਾ, ਫਿਫਟੀ ਰੁਪੀਸ ਦਾ ਟਿਫਨ ਮਿਲਦਾ।
ਉਹ ਠੀਕ ਹੈ, ਉਹ ਵਧੀਆ, ਬਸ ਥੋੜੇ ਦਿਨ ਦੀ ਖੇਚਲ ਆ ਇਹ ਤੋਂ ਬਾਅਦ। ਅੱਜ ਤੁਸੀਂ ਫਿਰ ਬ੍ਰੇਕਫਾਸਟ ਵੀ ਨਾਲ ਹੀ ਕਰਨ ਲੱਗੇ ਹੋ ਨਾ?
ਬ੍ਰੇਕਫਾਸਟ ਵੀ ਨਾਲ ਹੀ ਹੋ ਚੱਲਾ। ਚੌਲ ਰਾਤ ਬਣਾਏ ਸੀ, ਅਵਤਾਰ ਕਹਿੰਦੇ ਮੈਂ ਬ੍ਰੇਕਫਾਸਟ ਕਰ ਲੈਣਾ ਵਾ।
ਹੈਡਲਾਈਨ ਆਪਾਂ ਦੇਵਾਂਗੇ ਨਵੇਂ ਘਰ ਚ ਬ੍ਰੇਕਫਾਸਟ।
ਆਹੋ, ਅੱਜ ਨਵੇਂ ਘਰ ਚ ਕੀਤਾ ਬ੍ਰੇਕਫਾਸਟ ਹੈ, ਬ੍ਰੇਕਫਾਸਟ ਬ੍ਰੇਕਫਾਸਟ। ਲਓ ਜੀ, ਆਪਾਂ ਇੱਧਰ ਆ ਗਏ ਆ ਤੇ ਇੱਧਰ ਤੁਹਾਨੂੰ ਮੈਂ ਦਿਖਾਨੀ ਆ ਡਾਊਨ ਸੀਲਿੰਗ ਦਾ ਕੰਮ ਕਿੰਨਾ ਕੁ ਹੋਇਆ। ਮੰਜਾ ਲੈ ਲਓ ਨਾ।
ਉਹ ਕਿੱਥੇ ਤਾਰੇ ਨੇ?
ਮੰਜਾ ਮੰਜਾ ਕਿੱਥੇ ਆ?
ਮੰਜਾ ਤੁਸੀਂ ਤਾਂ ਮੰਜਾ ਮੰਜਾ ਕਰ ਰੱਖਿਆ ਸੀ। ਲੈ, ਮੰਜਾ ਤਾਂ ਚੱਕਿਆ ਗਿਆ।
ਨਹੀਂ ਨਹੀਂ, ਚੱਕਿਆ ਕਾਹਨੂੰ ਗਿਆ? ਤੁਹਾਡੀ ਮੰਮੀ ਲੈ ਗਏ ਹੋਣਗੇ, ਉਹ ਮੰਜਾ ਆਪਣਾ ਛੱਡਦੇ ਨਹੀਂ ਹੈਗੇ। ਇੱਧਰ ਵਿਚਾਰੇ ਲਿਆ।
ਉਹ ਜਿਹੜਾ ਉਹਦੇ ਬਰਾਂਡੇ ਲੱਗਿਆ, ਉਹ ਤਾਂ ਨਹੀਂ ਹੈਗਾ ਤੇ
ਕਿਹੜੇ ਬਰਾਂਡੇ 'ਚ? ਬਰਾਂਡੇ ਕਿਹੜੇ 'ਚ?
ਇਹਦੇ ਤਾਂ ਹੈ ਨਹੀਂ ਯਾਰ।
ਹੈ ਹੀ ਨਹੀਂ, ਕਿਤੇ ਨਹੀਂ ਹੈਗਾ ਮੰਜਾ। ਤਾਂ ਇੱਥੇ ਡੱਠਾ ਹੀ ਰਾਤ, ਫਿਰ ਲੈ ਗਏ। ਤੇ ਲਓ ਜੀ, ਡਾਊਨ ਸੀਲਿੰਗ ਦਾ, ਕੁਰਸੀ ਤੇ ਬਹਿ ਜਾਓ। ਡਾਊਨ ਸੀਲਿੰਗ ਚੈੱਕ ਕਰ ਸਕਦੇ ਹੋ ਤੁਸੀਂ, ਇੰਨੀ ਕੁ ਆਪਣੀ ਫਿਟਿੰਗ ਬਿਜਲੀ ਦੀ ਹੋ ਗਈ ਹੈ। ਅਜੇ ਬੋਰਡ ਬੂਰਡ ਲੱਗਣੇ ਰਹਿੰਦੇ ਨੇ।
ਮੈਂ ਤਾਂ ਦੇਖ ਕੇ ਹੈਰਾਨ ਆ, ਮੈਂ ਕਿਹਾ ਮਾੜੀ ਮੋਟੀ ਹੋਣੀ ਤਾਰਾਂ ਜੀ, ਇਹ ਤਾਂ ਪੂਰਾ ਜਾਲ ਵਿਛਾਤਾ।
ਆਹ ਹਜੇ ਤੇ ਇਹ ਅਵਤਾਰ ਉਹ ਦੂਜੀਆਂ ਨੇ, ਮਤਲਬ ਜਿਹੜੇ ਇਹਨਾਂ ਨੇ ਉਹ ਦੇਣੇ ਨੇ ਲਾਈਟਾਂ, ਜਿਹੜੀ ਚਾਰ ਚੁਫੇਰੇ ਲੱਗਣੀ ਉਹ ਅਲੱਗ ਹੈ।
ਹੂੰ।
ਇੱਥੋਂ ਹੀ ਲਾ ਦਿਓ, ਬਥੇਰੀ ਹਵਾ ਆ ਜਾਣੀ। ਲਓ ਜੀ, ਅਸੀਂ ਹੁਣ ਚਾਹ ਪੀ ਲਈਏ, ਫਿਰ ਮਿਲਦੇ ਹਾਂ ਤੁਹਾਨੂੰ।